ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਅਮਰੀਕਾ ਤੋਂ ਕੈਨੇਡਾ ਵੜਨ ਦੀ ਕੋਸ਼ਿਸ਼ ਕਰਦੇ ਚੁਤਾਲੀ ਲੋਕ ਕਾਬੂ, ਟਰੱਕ ਦੇ ਪਿੱਛੇ ਲੁਕੇ ਤਿੰਨ ਕਥਿਤ ਤਸਕਰ ਵੀ ਕੀਤੇ ਗਏ ਗ੍ਰਿਫਤਾਰ। ਕੈਨੇਡਾ ਕਰੇਗਾ ਆਈ ਐੱਮ ਪੀ 'ਚ ਕ੍ਰਾਂਤੀਕਾਰੀ ਤਬਦੀਲੀ, ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦੀ ਮੁਹਾਰਤ ਹੋਵੇਗੀ ਲਾਜ਼ਮੀ। ਆਉਂਦੇ ਕੁਝ ਦਿਨਾਂ 'ਚ ਹੋਵੇਗੀ ਟਰੰਪ ਤੇ ਕਾਰਨੀ ਵਿਚਾਲੇ ਗੱਲਬਾਤ, ਲਬਲਾਨ ਨੇ ਦੋਵਾਂ ਦੇਸ਼ਾਂ ਵਿਚਾਲੇ ਛੇਤੀ ਗੱਲਬਾਤ ਦੀ ਉਮੀਦ ਜਤਾਈ। ਕੈਨੇਡਾ ਦੇ ਵਿੱਤ ਤੇ ਵਿਦੇਸ਼ ਮੰਤਰੀ ਵਪਾਰਕ ਗੱਲਬਾਤ ਲਈ ਮੈਕਸੀਕੋ ਪਹੁੰਚੇ, ਪ੍ਰਧਾਨ ਮੰਤਰੀ ਕਾਰਨੀ ਦੀ ਫੇਰੀ ਤੋਂ ਪਹਿਲਾਂ ਹੋ ਰਹੀ ਹੈ ਇਹ ਯਾਤਰਾ। ਆਰਸੀਐਮਪੀ ਨੇ ਕਿਊਬਿਕ ਦੇ ਸਟੈਨਸਟੈਡ ਇਲਾਕੇ 'ਚ ਚੁਤਾਲੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਅਮਰੀਕਾ ਤੋਂ ਕੈਨੇਡਾ 'ਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸਨ। ਇਹਨਾਂ ਲੋਕਾਂ 'ਚ ਬੱਚੇ ਵੀ ਸ਼ਾਮਲ ਨੇ। ਇਹ ਸਾਰੇ ਲੋਕ ਇੱਕ ਟਰੱਕ ਰਾਹੀਂ ਕੈਨੇਡਾ 'ਚ ਦਾਖਲ ਹੋ ਰਹੇ ਸਨ। ਪੁਲਿਸ ਨੇ ਉਹਨਾਂ ਨੂੰ ਹੈਸਕੇਲ ਰੋਡ ਨੇੜੇ ਰੋਕ ਲਿਆ ਤੇ ਉਹਨਾਂ ਨੂੰ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਦਫ਼ਤਰ ਲਿਜਾਇਆ ਗਿਆ। ਇਹਨਾਂ ਲੋਕਾਂ ਦੇ ਨਾਲ ਤਿੰਨ ਕਥਿਤ ਤਸਕਰਾਂ ਨੂੰ ਵੀ ਫੜਿਆ ਗਿਆ, ਜੋ ਇਹਨਾਂ ਨੂੰ ਕੈਨੇਡਾ 'ਚ ਲੁਕੋ ਕੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਸਨ। ਇਹ ਤਿੰਨੇ ਵਿਅਕਤੀ immigration ਕਾਨੂੰਨ ਦੀ ਉਲੰਘਣਾ ਕਰਨ ਦੇ ਦੋਸ਼ਾਂ 'ਚ ਫੜੇ ਗਏ ਨੇ। ਉਹਨਾਂ ਦੀ ਵੀਡੀਓ ਕਾਨਫਰੰਸ ਰਾਹੀਂ ਅਦਾਲਤ 'ਚ ਪੇਸ਼ੀ ਹੋਈ ਤੇ ਹੁਣ ਉਹਨਾਂ ਨੂੰ ਇੱਕ ਸੂਬਾਈ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ। ਇਹ ਤਿੰਨੇ ਛੇ ਅਗਸਤ ਨੂੰ ਦੁਬਾਰਾ ਅਦਾਲਤ 'ਚ ਪੇਸ਼ ਹੋਣਗੇ। ਇਹਨਾਂ ਗ੍ਰਿਫਤਾਰ ਕੀਤੇ ਗਏ ਲੋਕਾਂ ਨੂੰ ਅਸਥਾਈ ਤੌਰ ਤੇ ਸੇਂਟ ਬਰਨਾਰਡ ਡੀ ਲੈਕੋਲ ਸੈਂਟਰ 'ਚ ਭੇਜਿਆ ਗਿਆ ਹੈ, ਜਿੱਥੇ ਇਹ ਦੇਖਿਆ ਜਾ ਰਿਹਾ ਕਿ ਉਹ ਕੈਨੇਡਾ 'ਚ ਸ਼ਰਨ ਲੈਣ ਦੇ ਯੋਗ ਹਨ ਜਾਂ ਨਹੀਂ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਪੂਰਬੀ ਸਰਹੱਦੀ ਲਈ ਡਿਪਟੀ ਡਾਇਰੈਕਟਰ ਮਿਗੇਲ ਬੇਜਿਨ ਨੇ ਕਿਹਾ ਹੈ ਕਿ ਬਹੁਤੇ ਲੋਕ ਜੋ ਸੇਫ ਥਰਡ ਕੰਟਰੀ ਐਗਰੀਮੈਂਟ ਦੇ ਨਿਯਮਾਂ ਤੇ ਖਰੇ ਨਹੀਂ ਉਤਰਦੇ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਇਸ ਸਮਝੌਤੇ ਅਨੁਸਾਰ ਅਮਰੀਕਾ ਇੱਕ ਸੁਰੱਖਿਅਤ ਦੇਸ਼ ਹੈ, ਜਿੱਥੇ ਸ਼ਰਨ ਲੈਣ ਵਾਲੇ ਲੋਕ ਰਹਿ ਸਕਦੇ ਨੇ। ਇਸ ਲਈ ਜੇ ਕੋਈ ਵਿਅਕਤੀ ਅਮਰੀਕਾ ਰਾਹੀਂ ਕੈਨੇਡਾ 'ਚ ਆਉਂਦਾ ਹੈ ਤਾਂ ਉਹ ਕੈਨੇਡਾ 'ਚ ਸ਼ਰਨ ਨਹੀਂ ਲੈ ਸਕਦਾ ਜਦੋਂ ਤੱਕ ਉਹ ਕਿਸੇ ਖਾਸ ਛੋਟ ਅਧੀਨ ਨਾ ਆਉਂਦਾ ਹੋਵੇ। ਅਮਰੀਕਾ ਤੋਂ ਆਏ ਇਹ ਪਨਾਹਗੀਰ ਮੂਲ ਰੂਪ 'ਚ ਕਿਸ ਮੁਲਕ ਦੇ ਸਨ, ਇਸ ਬਾਰੇ ਬੇਜਿਨ ਨੇ ਕੁਝ ਨਹੀਂ ਦੱਸਿਆ। ਇਹ ਗ੍ਰਿਫਤਾਰੀਆਂ ਉਦੋਂ ਹੋਈਆਂ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਮਰੀਕਾ ਕੈਨੇਡਾ ਸਰਹੱਦ ਤੇ ਗੈਰਕਾਨੂੰਨੀ ਦਾਖਲਿਆਂ ਅਤੇ ਫੈਂਟਾਨਿਲ ਤਸਕਰੀ ਨੂੰ ਆਪਣੇ ਪ੍ਰਸ਼ਾਸਨ ਵੱਲੋਂ ਕੈਨੇਡਾ ਵਿਰੁੱਧ ਵਧੇਰੇ ਟੈਰਿਫ ਲਾਉਣ ਦੇ ਮੁੱਖ ਕਾਰਨਾਂ ਚੋਂ ਇੱਕ ਵਜੋਂ ਦਰਸਾਉਂਦੇ ਰਹੇ ਨੇ। ਕੈਨੇਡਾ ਸਰਕਾਰ ਇਸ ਸਮੱਸਿਆ ਨੂੰ ਲੈ ਕੇ ਗੰਭੀਰ ਹੈ ਤੇ ਸਰਹੱਦ ਦੀ ਸੁਰੱਖਿਆ ਵਧਾਉਣ ਲਈ ਇੱਕ ਦਸ਼ਮਲਵ ਤਿੰਨ ਬਿਲੀਅਨ ਡਾਲਰ ਖਰਚ ਕਰ ਰਹੀ ਹੈ। ਇਸ ਰਾਹੀਂ ਹੋਰ ਪੁਲਿਸ ਅਧਿਕਾਰੀ ਰੱਖੇ ਜਾਣਗੇ ਤੇ ਹਵਾਈ ਨਿਗਰਾਨੀ ਵਧਾਈ ਜਾਵੇਗੀ। ਕੈਨੇਡਾ ਆਪਣੇ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ 'ਚ ਇੱਕ ਕ੍ਰਾਂਤੀਕਾਰੀ ਤਬਦੀਲੀ ਲਿਆਉਣ ਦੀ ਤਿਆਰੀ ਕਰ ਰਿਹਾ ਹੈ, ਜਿਸ ਵਿੱਚ ਓਪਨ ਵਰਕ ਪਰਮਿਟ ਬਿਨੈਕਾਰਾਂ ਲਈ ਅੰਗਰੇਜ਼ੀ ਜਾਂ ਫ੍ਰੈਂਚ 'ਚ ਮੁਹਾਰਤ ਸਾਬਤ ਕਰਨ ਦੀ ਜ਼ਰੂਰਤ ਨੂੰ ਲਾਜ਼ਮੀ ਬਣਾਇਆ ਗਿਆ ਹੈ। Immigration, Refugees and Citizenship Canada ਦੁਆਰਾ ਪ੍ਰਸਤਾਵਿਤ ਇਹ ਅਗਾਂਹਵਧੂ ਸੋਚ ਵਾਲੀ ਲੋੜ ਟੈਂਪਰੇਰੀ ਵਰਕਰਜ਼ ਲਈ ਇੱਕ ਗੇਮ ਚੇਂਜਰ ਹੈ, ਖਾਸ ਕਰਕੇ ਜੋ ਸਪਾਊਜ਼ਲ ਓਪਨ ਵਰਕ ਪਰਮਿਟਸ ਲਈ ਅਰਜ਼ੀ ਦੇ ਰਹੇ ਨੇ। ਕੁਝ ਆਈਐਮਪੀ ਸਟਰੀਮਜ਼ ਲਈ ਭਾਸ਼ਾ ਟੈਸਟਿੰਗ ਨੂੰ ਲਾਜ਼ਮੀ ਕਰਕੇ ਆਈਆਰਸੀਸੀ ਦਾ ਉਦੇਸ਼ ਵਰਕਫੋਰਸ ਏਕੀਕਰਨ ਨੂੰ ਵਧਾਉਣਾ, ਕੰਟਰੈਕਟ ਮੈਰਿਜ ਵਰਗੇ ਸ਼ੋਸ਼ਣ ਨੂੰ ਰੋਕਣਾ ਅਤੇ ਇਹ ਯਕੀਨੀ ਬਣਾਉਣਾ ਹੈ ਕਿ ਕੈਨੇਡਾ ਦਾ ਲੇਬਰ ਮਾਰਕੀਟ ਹੁਨਰਮੰਦ ਸੰਚਾਰੀ ਪ੍ਰਤਿਭਾ ਨਾਲ ਵਧੇ ਫੁੱਲੇ। ਇਸ ਵਿੱਚ ਇੰਟਰਾ ਕੰਪਨੀ ਟਰਾਂਸਫਰਰੀਜ਼ ਲਈ ਛੋਟ ਰਹਿਣ ਦੀ ਉਮੀਦ ਹੈ, ਕਿਉਂਕਿ ਯੋਗਤਾ ਕੰਪਨੀ ਸਪੈਸੀਫਿਕ ਰੋਲਸ ਤੇ ਕੇਂਦਰਿਤ ਹੈ, ਨਾ ਕਿ ਵਿਆਪਕ ਭਾਸ਼ਾ ਏਕੀਕਰਨ ਤੇ। ਇਸ ਤੋਂ ਇਲਾਵਾ ਐਥਲੀਟਸ ਜਾਂ ਕਲਾਕਾਰਾਂ ਵਰਗੀਆਂ ਭੂਮਿਕਾਵਾਂ ਭਾਸ਼ਾ ਦੇ ਹੁਨਰ ਨਾਲੋਂ ਸੱਭਿਆਚਾਰਕ ਯੋਗਦਾਨ ਨੂੰ ਤਰਜੀਹ ਦਿੰਦੀਆਂ ਨੇ। ਆਈਐਮਪੀ ਦੀ ਇੱਕ ਮੁੱਖ ਵਿਸ਼ੇਸ਼ਤਾ ਇਸ ਦੇ ਓਪਨ ਵਰਕ ਪਰਮਿਟ ਨੇ, ਜੋ ਕੈਨੇਡਾ 'ਚ ਕਿਤੇ ਵੀ ਨੌਕਰੀ ਵਿਸ਼ੇਸ਼ ਪਾਬੰਦੀਆਂ ਤੋਂ ਬਿਨਾਂ ਕਿਸੇ ਵੀ ਮਾਲਕ ਲਈ ਕੰਮ ਕਰਨ ਦਿੰਦੇ ਨੇ। ਇਕੱਲੇ ਦੋ ਹਜ਼ਾਰ ਚੌਵੀ 'ਚ ਆਈਐਮਪੀ ਰਾਹੀਂ ਇੱਕ ਲੱਖ ਤੋਂ ਵੱਧ ਓਪਨ ਵਰਕ ਪਰਮਿਟ ਜਾਰੀ ਕੀਤੇ ਗਏ ਸਨ, ਜੋ ਕੈਨੇਡਾ ਦੀ ਆਰਥਿਕਤਾ 'ਚ ਇਸ ਦੀ ਮਹੱਤਵਪੂਰਨ ਭੂਮਿਕਾ ਨੂੰ ਉਜਾਗਰ ਕਰਦੇ ਨੇ। ਪਰ ਹੁਣ ਨਵੀਂ ਨੀਤੀ ਮੁਤਾਬਕ immigration ਅਤੇ ਰਿਫਿਊਜੀ ਸੁਰੱਖਿਆ ਨਿਯਮਾਂ 'ਚ ਪ੍ਰਸਤਾਵਿਤ ਸੋਧਾਂ ਕੁਝ ਆਈਐਮਪੀ ਓਪਨ ਵਰਕ ਪਰਮਿਟ ਬਿਨੈਕਾਰਾਂ ਲਈ ਭਾਸ਼ਾ ਮੁਹਾਰਤ ਟੈਸਟਿੰਗ ਨੂੰ ਲਾਜ਼ਮੀ ਬਣਾਉਣਗੀਆਂ, ਜਿਸ ਵਿੱਚ ਸਪਾਊਜ਼ਲ ਓਪਨ ਵਰਕ ਪਰਮਿਟਸ ਸ਼ਾਮਲ ਹੋਵੇਗਾ। ਐਪਲੀਕੈਂਟਸ ਨੂੰ ਪੜ੍ਹਨ, ਲਿਖਣ, ਸੁਣਨ ਅਤੇ ਬੋਲਣ ਦੇ ਹੁਨਰ ਦਾ ਮੁਲਾਂਕਣ ਕਰਨ ਲਈ ਡੈਜ਼ਿਗਨੇਟਿਡ ਥਰਡ ਪਾਰਟੀ ਆਰਗੇਨਾਈਜੇਸ਼ਨਸ ਜਿਵੇਂ ਕਿ ਆਈਲੈਟਸ, C E L P I P, T E F Canada ਜਾਂ T C F Canada ਤੋਂ ਨਤੀਜੇ ਜਮ੍ਹਾਂ ਕਰਾਉਣ ਦੀ ਲੋੜ ਹੋਵੇਗੀ। Test Canadian Language Benchmark C L B ਜਾਂ N C L C ਦੇ ਅਨੁਸਾਰ ਹੋਣਗੇ, ਜਿਸ ਵਿੱਚ ਜਨਰਲ ਰੋਲਜ਼ ਲਈ C L B ਪੰਜ ਅਤੇ ਸਕਿਲਡ ਪੋਜੀਸ਼ਨਸ ਲਈ C L B ਸੱਤ ਦੀ ਉਮੀਦ ਕੀਤੀ ਗਈ ਥ੍ਰੈਸ਼ਹੋਲਡ ਹੋਵੇਗੀ। ਹਾਲਾਂਕਿ I R C C ਨੇ ਅਜੇ ਤੱਕ ਸਹੀ ਪੱਧਰਾਂ ਦੀ ਪੁਸ਼ਟੀ ਨਹੀਂ ਕੀਤੀ। I R C C ਦੀ ਮਿਆਰੀ ਵੈਧਤਾ ਮਿਆਦ ਦੇ ਅਨੁਸਾਰ ਟੈਸਟ ਦੇ ਨਤੀਜੇ ਦੋ ਸਾਲ ਤੋਂ ਘੱਟ ਪੁਰਾਣੇ ਹੋਣੇ ਚਾਹੀਦੇ ਆ। ਹਾਲਾਂਕਿ I R C C ਨੇ ਇਹ ਸਪਸ਼ਟ ਨਹੀਂ ਕੀਤਾ ਕਿ ਕੀ ਸਾਰੇ ਛੋਟ ਵਾਲੇ ਪ੍ਰੋਗਰਾਮ ਪ੍ਰਭਾਵਿਤ ਹੋਣਗੇ, ਜਿਸ ਨਾਲ ਨੀਤੀ ਦੇ ਪੂਰੇ ਦਾਇਰੇ ਬਾਰੇ ਅਨਿਸ਼ਚਿਤਤਾ ਹੈ। ਕੈਨੇਡਾ ਅਮਰੀਕਾ ਵਪਾਰ ਮੰਤਰੀ ਡੋਮਿਨਿਕ ਲੈਬਲਾਨ ਨੇ ਕਿਹਾ ਹੈ ਕਿ ਉਹ ਉਮੀਦ ਕਰਦੇ ਨੇ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਆਉਂਦੇ ਕੁਝ ਦਿਨਾਂ 'ਚ ਇੱਕ ਦੂਜੇ ਨਾਲ ਗੱਲਬਾਤ ਕਰਨਗੇ। ਅਮਰੀਕਾ ਨੇ ਕੈਨੇਡੀਅਨ ਸਮਾਨ ਤੇ ਟੈਰਿਫ ਵਧਾ ਕੇ ਪੈਂਤੀ ਫੀਸਦ ਕਰ ਦਿੱਤੇ ਨੇ ਅਤੇ ਕੈਨੇਡਾ Tariffs ਨੂੰ ਰੋਕਣ ਲਈ ਰਾਹ ਤਲਾਸ਼ ਰਿਹਾ ਹੈ। ਇਹ ਟੈਰਿਫ ਕੈਨੇਡਾ ਤੋਂ ਅਮਰੀਕਾ ਨਿਰਯਾਤ ਕੀਤੀਆਂ ਗਈਆਂ ਚੀਜ਼ਾਂ ਤੇ ਲਾਗੂ ਹੋਇਆ ਹੈ। ਲੈਬਲਾਨ ਦਾ ਮੰਨਣਾ ਹੈ ਕਿ ਦੋਵਾਂ ਦੇਸ਼ਾਂ ਵਿਚਕਾਰ ਦੋ ਮਜ਼ਬੂਤ ਅਰਥ ਵਿਵਸਥਾਵਾਂ ਬਣਾਉਣ ਦੀ ਇੱਛਾ ਉਹਨਾਂ ਨੂੰ ਇੱਕ ਕਰਦੀ ਹੈ। ਉਹ ਕਹਿੰਦੇ ਨੇ ਕਿ ਇਹ ਸੰਭਵ ਹੈ ਕਿ ਦੋਵਾਂ ਦੇਸ਼ਾਂ ਦੇ ਦਰਮਿਆਨ ਇਕੱਠੇ ਕੰਮ ਕਰਕੇ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ। ਲੈਬਲਾਂ ਅਮਰੀਕਾ ਨਾਲ ਚਰਚਾਵਾਂ ਲਈ ਵਾਸ਼ਿੰਗਟਨ 'ਚ ਕਈ ਦਿਨ ਬਿਤਾ ਕੇ ਵਾਪਸ ਆਏ ਨੇ, ਪਰ ਕੋਈ ਸਮਝੌਤਾ ਨਹੀਂ ਹੋਇਆ। ਪਰ ਉਹਨਾਂ ਨੇ ਇਹ ਕਿਹਾ ਹੈ ਕਿ ਉਹਨਾਂ ਨੇ ਇਸ ਦੌਰਾਨ ਅਮਰੀਕੀ ਚਿੰਤਾਵਾਂ ਨੂੰ ਹੁਣ ਹੋਰ ਵਧੀਆ ਢੰਗ ਨਾਲ ਸਮਝਿਆ ਅਤੇ ਕੈਨੇਡਾ ਇਹ ਮਾਮਲਾ ਸੁਲਝਾਉਣ ਲਈ ਇੱਕ ਕੰਮ ਕਰਨ ਨੂੰ ਤਿਆਰ ਹੈ।
ਟਰੰਪ ਨੇ ਇੱਕ ਕਾਰਜਕਾਰੀ ਹੁਕਮ ਜਾਰੀ ਕਰਕੇ ਕੈਨੇਡਾ ਤੇ ਪੈਂਤੀ ਫੀਸਦ ਟੈਰਿਫ ਲਾਗੂ ਕਰ ਦਿੱਤੇ ਨੇ। ਟਰੰਪ ਨੇ ਇਲਜ਼ਾਮ ਲਾਇਆ ਕਿ ਕੈਨੇਡਾ ਅਮਰੀਕਾ ਵੱਲ ਫੈਂਟਾਨਿਲ ਜਾਂ ਹੋਰ ਨਸ਼ੀਲੇ ਪਦਾਰਥਾਂ ਦੇ ਪ੍ਰਵਾਹ ਨੂੰ ਰੋਕਣ 'ਚ ਸਹਿਯੋਗ ਨਹੀਂ ਕਰ ਰਿਹਾ। ਨਾਲ ਹੀ ਟਰੰਪ ਨੇ ਕੈਨੇਡਾ ਵੱਲੋਂ ਪਹਿਲਾਂ ਲਾਏ ਗਏ ਜਵਾਬੀ Tariffs ਦੀ ਵੀ ਨਿੰਦਾ ਕੀਤੀ। ਹਾਲਾਂਕਿ ਪੈਂਤੀ ਫੀਸਦ ਵਾਲਾ ਇਹ ਨਵਾਂ ਟੈਰਿਫ ਸਿਰਫ ਉਹਨਾਂ ਚੁਣਿੰਦਾ ਚੀਜ਼ਾਂ ਤੇ ਲਾਗੂ ਹੋਇਆ ਏ ਜੋ ਕਿ ਕੈਨੇਡਾ ਅਮਰੀਕਾ ਮੈਕਸੀਕੋ ਵਪਾਰ ਸਮਝੌਤੇ ਹੇਠ ਨਹੀਂ ਆਉਂਦੀਆਂ। ਲੇਬਲਾਂ ਨੇ ਕਿਹਾ ਕਿ ਉਹਨਾਂ ਨੂੰ ਟਰੰਪ ਦੇ ਇਸ ਫੈਸਲੇ ਤੋਂ ਨਿਰਾਸ਼ਾ ਹੋਈ। ਅਮਰੀਕੀ ਵਪਾਰ ਪ੍ਰਤੀਨਿਧੀ ਜੈਮਿਸਨ ਗਰੀਰ ਨੇ ਕਿਹਾ ਹੈ ਕਿ ਚੀਨ ਤੋਂ ਇਲਾਵਾ ਕੈਨੇਡਾ ਹੀ ਇੱਕੋ ਇੱਕ ਦੇਸ਼ ਹੈ ਜਿਸ ਨੇ ਟਰੰਪ ਦੇ Tariffs ਖਿਲਾਫ ਜਵਾਬੀ ਟੈਰਿਫ ਠੋਕੇ ਨੇ। ਜਦੋਂ ਲੇਬਲਾਂ ਨੂੰ ਪੁੱਛਿਆ ਗਿਆ ਕਿ ਕੀ ਕੈਨੇਡਾ ਨੂੰ ਆਪਣੇ ਜਵਾਬੀ Tariffs ਤੋਂ ਪਿੱਛੇ ਹਟਣਾ ਚਾਹੀਦਾ ਹੈ, ਤਾਂ ਉਹਨਾਂ ਨੇ ਕਿਹਾ ਕਿ ਕੈਨੇਡਾ ਨੇ ਅਮਰੀਕਾ ਦੇ ਸਟੀਲ ਤੇ ਐਲੂਮੀਨੀਅਮ ਉੱਤੇ ਪੱਚੀ ਫੀਸਦ ਟੈਰਿਫ ਲਾਇਆ ਹੋਇਆ ਹੈ, ਕਿਉਂਕਿ ਇਹ ਕੈਨੇਡਾ ਦੀ ਰਾਸ਼ਟਰੀ ਸੁਰੱਖਿਆ ਲਈ ਜ਼ਰੂਰੀ ਉਦਯੋਗ ਨੇ। ਟਰੰਪ ਨੇ ਸੈਕਸ਼ਨ ਦੋ ਸੌ ਬੱਤੀ ਤਹਿਤ ਇਹ ਟੈਰਿਫ ਲਾਗੂ ਕੀਤੇ ਨੇ। ਸੈਕਸ਼ਨ ਦੋ ਸੌ ਬੱਤੀ ਅਮਰੀਕੀ ਵਪਾਰ ਦਾ ਇੱਕ ਹਿੱਸਾ ਹੈ, ਜਿਸ ਅਧੀਨ ਰਾਸ਼ਟਰਪਤੀ ਇਹ ਕਹਿ ਸਕਦੇ ਨੇ ਕਿ ਕੁਝ ਵਿਦੇਸ਼ੀ ਚੀਜ਼ਾਂ ਅਮਰੀਕਾ ਦੀ ਕੌਮੀ ਸੁਰੱਖਿਆ ਲਈ ਖਤਰਾ ਬਣ ਸਕਦੀਆਂ ਨੇ, ਇਸ ਕਰਕੇ ਉਹਨਾਂ ਤੇ ਟੈਰਿਫ ਲਾਇਆ ਜਾ ਸਕਦਾ ਹੈ। ਇਸ ਵਧੇਰੇ ਟੈਰਿਫ ਨੂੰ ਲੈ ਕੇ ਅਮਰੀਕਾ ਦੇ ਅਦਾਲਤੀ ਤੰਤਰ 'ਚ ਇੱਕ ਕਾਨੂੰਨੀ ਚੁਣੌਤੀ ਵੀ ਚੱਲ ਰਹੀ ਹੈ, ਜੋ ਹੁਣ ਫੈਡਰਲ ਅਪੀਲ ਕੋਰਟ ਤੱਕ ਪਹੁੰਚ ਗਈ ਹੈ। ਕੈਨੇਡਾ ਦੇ ਅੰਤਰਰਾਸ਼ਟਰੀ ਵਪਾਰ ਮੰਤਰੀ ਮਨਿੰਦਰ ਸਿੱਧੂ ਨੇ ਕਿਹਾ ਕਿ ਉਹ ਦੱਖਣੀ ਅਮਰੀਕਾ, ਦੱਖਣ ਪੂਰਬੀ ਏਸ਼ੀਆ, ਅਫਰੀਕਾ ਤੇ ਹੋਰ ਖੇਤਰਾਂ 'ਚ ਨਵੇਂ ਵਪਾਰਕ ਸਮਝੌਤੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਦੇ ਨਾਲ ਹੀ ਉਹ ਇਹ ਵੀ ਚਾਹੁੰਦੇ ਨੇ ਕਿ ਕੈਨੇਡੀਅਨ ਕਾਰੋਬਾਰੀ ਉਹ ਸਮਝੌਤੇ ਵਰਤਣ ਜੋ ਕੈਨੇਡਾ ਪਹਿਲਾਂ ਹੀ ਹੋਰ ਦੇਸ਼ਾਂ ਨਾਲ ਕਰ ਚੁੱਕਾ ਹੈ। ਮਨਿੰਦਰ ਸਿੱਧੂ ਨੇ ਕਿਹਾ ਕਿ ਉਹਨਾਂ ਦੀ ਭੂਮਿਕਾ ਕੈਨੇਡਾ ਦੇ ਟੌਪ ਸੇਲਜ਼ਮੈਨ ਦੀ ਹੈ। ਉਹਨਾਂ ਦਾ ਕੰਮ ਨਵੇਂ ਬਾਜ਼ਾਰਾਂ ਦੀ ਪਛਾਣ ਕਰਨੀ, ਕਾਰੋਬਾਰੀਆਂ ਲਈ ਰਸਤੇ ਖੋਲ੍ਹਣੇ ਅਤੇ ਹੋਰ ਮੌਕੇ ਤਲਾਸ਼ਣੇ ਹੈ। ਸਿੱਧੂ ਨੇ ਕਿਹਾ ਕਿ ਉਹਨਾਂ ਨੂੰ ਕਈ ਥਾਵਾਂ ਤੋਂ ਪੇਸ਼ਕਸ਼ਾਂ ਮਿਲ ਰਹੀਆਂ ਨੇ, ਕਿਉਂਕਿ ਲੋਕ ਭਰੋਸੇਯੋਗ ਤੇ ਸਥਿਰ ਵਪਾਰ ਸਾਥੀਆਂ ਨਾਲ ਕੰਮ ਕਰਨਾ ਚਾਹੁੰਦੇ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਡੋਮਿਨਿਕ ਲੇਬਲਾਨ ਨੂੰ ਕੈਨੇਡਾ ਅਮਰੀਕਾ ਵਪਾਰ ਸੰਬੰਧੀ ਜ਼ਿੰਮੇਵਾਰੀ ਦਿੱਤੀ ਹੈ, ਪਰ ਮਨਿੰਦਰ ਸਿੱਧੂ ਦੀ ਭੂਮਿਕਾ ਅਮਰੀਕਾ ਤੋਂ ਇਲਾਵਾ ਹੋਰ ਦੇਸ਼ਾਂ ਨਾਲ ਵਪਾਰਕ ਰਿਸ਼ਤੇ ਵਿਕਸਿਤ ਕਰਨ ਤੇ ਕੇਂਦਰਿਤ ਹੈ। ਐਕਸਪੋਰਟ ਡਿਵੈਲਪਮੈਂਟ ਦੇ ਅਨੁਸਾਰ ਕੈਨੇਡਾ ਦੇ ਪੰਦਰਾਂ ਮੁਕਤ ਵਪਾਰ ਸਮਝੌਤੇ ਨੇ ਜੋ ਇਕਵੰਜਾ ਦੇਸ਼ਾਂ ਨੂੰ ਕਵਰ ਕਰਦੇ ਨੇ, ਜਿਸ ਰਾਹੀਂ ਕੈਨੇਡੀਅਨ ਨਿਰਯਾਤਕਾਰਾਂ ਦੀ ਇੱਕ ਦਸ਼ਮਲਵ ਪੰਜ ਬਿਲੀਅਨ ਤੋਂ ਵੱਧ ਖਪਤਕਾਰਾਂ ਤੱਕ ਪਹੁੰਚ ਹੈ। ਸਿੱਧੂ ਮੰਨਦੇ ਨੇ ਕਿ ਕੈਨੇਡੀਅਨ ਕਾਰੋਬਾਰੀ ਅਮਰੀਕਾ ਤੋਂ ਬਾਹਰ ਵੀ ਵਧੇਰੇ ਮੌਕੇ ਲੱਭ ਸਕਦੇ ਨੇ, ਖਾਸ ਕਰਕੇ ਜਦੋਂ ਅਮਰੀਕਾ ਵੱਲੋਂ ਟੈਰਿਫ ਲੱਗਣਾ ਜਾਂ ਇਸ ਦੀਆਂ ਧਮਕੀਆਂ ਆਮ ਗੱਲ ਬਣ ਗਈ ਹੈ। ਉਹਨਾਂ ਮੁਤਾਬਕ ਹੁਣ ਫੋਕਸ ਇਹ ਹੋਣਾ ਚਾਹੀਦਾ ਹੈ ਕਿ ਮੌਜੂਦਾ ਸਾਧਨਾਂ ਅਤੇ ਵਪਾਰਕ ਰਸਤੇ ਵਧੇਰੇ ਪ੍ਰਭਾਵਸ਼ਾਲੀ ਢੰਗ ਨਾਲ ਵਰਤੇ ਜਾਣ। ਸਿੱਧੂ ਨੇ ਚਾਰ ਸਾਲ ਗਲੋਬਲ ਅਫੇਅਰਜ਼ ਕੈਨੇਡਾ ਦੇ ਵਿੱਚ ਪਾਰਲੀਮੈਂਟਰੀ ਸਕੱਤਰ ਵਜੋਂ ਕੰਮ ਕੀਤਾ ਹੈ, ਜਿਸ ਦੌਰਾਨ ਉਹ ਮਦਦ, ਵਪਾਰ ਅਤੇ ਰਾਜਨੀਤਿਕ ਰਿਸ਼ਤਿਆਂ ਤਿੰਨੋਂ ਖੇਤਰਾਂ ਨਾਲ ਜੁੜੇ ਰਹੇ। ਇਸ ਦੌਰਾਨ ਉਹਨਾਂ ਨੇ ਦੱਖਣ ਪੂਰਬੀ ਏਸ਼ੀਆ 'ਚ ਵਪਾਰਕ ਪ੍ਰਮੋਸ਼ਨ ਸਮਾਗਮਾਂ ਤੇ ਕੈਰੇਬੀਅਨ 'ਚ ਸੁਰੱਖਿਆ ਸੰਬੰਧੀ ਯੋਜਨਾਵਾਂ 'ਚ ਕੈਨੇਡਾ ਦੀ ਨੁਮਾਇੰਦਗੀ ਕੀਤੀ। ਰਾਜਨੀਤੀ 'ਚ ਆਉਣ ਤੋਂ ਪਹਿਲਾਂ ਸਿੱਧੂ ਇੱਕ ਕਸਟਮਜ਼ ਬ੍ਰੋਕਰ ਵਜੋਂ ਕੰਮ ਕਰਦੇ ਸਨ, ਜਿਸ ਵਿੱਚ ਉਹਨਾਂ ਨੂੰ ਵਪਾਰ ਸਮੇਂ ਲਾਗੂ ਰੁਕਾਵਟਾਂ ਅਤੇ Tariffs ਨੂੰ ਸਹੀ ਢੰਗ ਨਾਲ ਸੰਭਾਲਣ ਦਾ ਅਨੁਭਵ ਮਿਲਿਆ। ਸਿੱਧੂ ਨੇ ਦੱਸਿਆ ਕਿ ਉਹ ਜਲਦੀ ਹੀ ਬ੍ਰਾਜ਼ੀਲ ਜਾਣ ਦੀ ਯੋਜਨਾ ਬਣਾ ਰਹੇ ਨੇ, ਜਿੱਥੇ ਗੱਲਬਾਤ ਨੂੰ ਮੁੜ ਸ਼ੁਰੂ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਸਿੱਧੂ ਨੇ ਕਿਹਾ ਕਿ ਛੋਟੀਆਂ ਟੀਮਾਂ ਨਾਲ ਸੰਬੰਧਿਤ ਦੇਸ਼ਾਂ 'ਚ ਉੱਚ ਪੱਧਰੀ ਮੀਟਿੰਗਾਂ ਲੈਣਾ ਆਸਾਨ ਹੋ ਜਾਂਦਾ ਤੇ ਕਾਰੋਬਾਰੀਆਂ ਨੂੰ ਅਹਿਸਾਸ ਹੁੰਦਾ ਹੈ ਕਿ ਉਹਨਾਂ ਦੀ ਗੱਲ ਸੁਣੀ ਜਾ ਰਹੀ ਹੈ। ਕੈਨੇਡਾ ਹੁਣ ਚੀਨ ਨਾਲ ਆਪਣੇ ਵਪਾਰਕ ਸਬੰਧਾਂ ਨੂੰ ਲੈ ਕੇ ਸੰਭਲ-ਸੰਭਲ ਕੇ ਅੱਗੇ ਵਧ ਰਿਹਾ ਹੈ। ਦੋਵੇਂ ਦੇਸ਼ ਫਿਰ ਤੋਂ ਦਹਾਕਿਆਂ ਪੁਰਾਣੇ ਸਾਂਝੇ ਆਰਥਿਕ ਤੇ ਵਪਾਰਕ ਕਮਿਸ਼ਨ ਨੂੰ ਚਾਲੂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਕਿ ਵਪਾਰਕ ਝਗੜਿਆਂ ਨੂੰ ਸੁਲਝਾਉਣ ਲਈ ਬਣਾਇਆ ਗਿਆ ਫੋਰਮ ਹੈ। ਸਿੱਧੂ ਨੇ ਕਿਹਾ ਕਿ ਉਹਨਾਂ ਦੀ ਕੋਸ਼ਿਸ਼ ਉਦਯੋਗ ਲਈ ਸਥਿਰਤਾ ਲਿਆਉਣ ਦੀ ਹੈ, ਇਹ ਵੇਖਣ ਦੀ ਹੈ ਕਿ ਗੰਭੀਰ ਮਸਲੇ ਕਿਵੇਂ ਸੁਲਝਾਏ ਜਾਣ। ਸੀ ਐਫ ਆਈ ਬੀ ਦਾ ਕਹਿਣਾ ਹੈ ਕਿ ਡਾਕ ਕਰਮਚਾਰੀਆਂ ਵੱਲੋਂ ਕੈਨੇਡਾ ਪੋਸਟ ਦੀ ਨਵੀਂ ਪੇਸ਼ਕਸ਼ ਨੂੰ ਠੁਕਰਾਉਣ ਦਾ ਫੈਸਲਾ ਛੋਟੇ ਕਾਰੋਬਾਰਾਂ ਅਤੇ ਡਾਕ ਸੇਵਾ ਦੋਵਾਂ ਲਈ ਬੁਰੀ ਖਬਰ ਹੈ। ਮੰਗਲਵਾਰ ਨੂੰ Canadian Federation of Independent Business ਦੇ ਪ੍ਰਧਾਨ ਡੈਨ ਕੈਲੀ ਨੇ ਮਾਰਕ ਕਾਰਨੀ ਸਰਕਾਰ ਨੂੰ ਇੱਕ ਹੋਰ ਡਾਕ ਹੜਤਾਲ ਤੋਂ ਬਚਣ ਲਈ ਕਾਰਵਾਈ ਕਰਨ ਦੀ ਮੰਗ ਕੀਤੀ, ਇਹ ਕਹਿੰਦੇ ਹੋਏ ਕਿ ਇਹ ਸਿਰਫ ਇੱਕ ਸਧਾਰਨ ਮਜ਼ਦੂਰੀ ਵਿਘਨ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਦਾਅ ਤੇ ਹੈ। ਕੈਲੀ ਨੇ ਕਿਹਾ, ਸਰਕਾਰ ਨੂੰ ਕੈਨੇਡਾ ਪੋਸਟ ਨੂੰ ਵਿੱਤੀ ਤੌਰ ਤੇ ਟਿਕਾਊ ਬਣਾਉਣ ਲਈ ਲੋੜੀਂਦੇ ਵੱਡੇ ਸੁਧਾਰ ਕਰਨ ਲਈ ਤੁਰੰਤ ਪੂਰਾ ਅਧਿਕਾਰ ਦੇਣ ਦੀ ਜ਼ਰੂਰਤ ਹੈ। ਕੈਨੇਡਾ ਪੋਸਟ ਦੇ ਨਵੀਨਤਮ ਇਕਰਾਰਨਾਮੇ ਦੇ ਪ੍ਰਸਤਾਵ ਤੇ VOTING ਇੱਕ ਅਗਸਤ ਨੂੰ ਖਤਮ ਹੋਈ, ਜਿਸ ਵਿੱਚ ਇਸ ਦੇ ਤਰਵੰਜਾ ਹਜ਼ਾਰ ਮੈਂਬਰਾਂ ਨੇ ਇੱਕ ਪੇਸ਼ਕਸ਼ ਨੂੰ ਰੱਦ ਕਰਨ ਲਈ ਵੋਟ ਦਿੱਤੀ, ਜਿਸ ਵਿੱਚ ਸਾਈਨਿੰਗ ਬੋਨਸ, ਚਾਰ ਸਾਲਾਂ ਦੀ ਤਨਖਾਹ 'ਚ ਵਾਧਾ ਅਤੇ ਛੇ ਨਵੇਂ ਨਿੱਜੀ ਦਿਨ ਸ਼ਾਮਲ ਸਨ। ਪਿਛਲੇ ਸਾਲ ਮਹੱਤਵਪੂਰਨ ਕ੍ਰਿਸਮਸ ਛੁੱਟੀਆਂ ਦੇ ਖਰੀਦਦਾਰੀ ਸੀਜ਼ਨ ਦੌਰਾਨ ਕੀਤੀ ਗਈ ਮਹੀਨੇ ਭਰ ਚੱਲਣ ਵਾਲੀ ਕੈਨੇਡਾ ਪੋਸਟ ਹੜਤਾਲ ਸਤਾਰਾਂ ਦਸੰਬਰ ਨੂੰ ਸਰਕਾਰ ਵੱਲੋਂ ਹੜਤਾਲੀ ਕਰਮਚਾਰੀਆਂ ਨੂੰ ਕੰਮ ਤੇ ਵਾਪਸ ਆਉਣ ਦਾ ਆਦੇਸ਼ ਦੇਣ ਤੋਂ ਬਾਅਦ ਰੋਕ ਦਿੱਤੀ ਗਈ ਸੀ। ਮਈ 'ਚ ਹੜਤਾਲ ਦੁਬਾਰਾ ਸ਼ੁਰੂ ਹੋਣੀ ਸੀ, ਪਰ ਯੂਨੀਅਨ ਨੇ ਸਵੀਕਾਰ ਕਰ ਲਿਆ ਅਤੇ ਆਪਣੇ ਮੈਂਬਰਾਂ ਨੂੰ ਓਵਰਟਾਈਮ ਕੰਮ ਕਰਨ ਤੋਂ ਰੋਕ ਦਿੱਤਾ। ਤੇਰਾਂ ਫੀਸਦ ਕੈਨੇਡੀਅਨ ਛੋਟੇ ਕਾਰੋਬਾਰਾਂ ਨੇ ਦੋ ਹਜ਼ਾਰ ਚੌਵੀ ਦੀ ਹੜਤਾਲ ਦੌਰਾਨ ਕੈਨੇਡਾ ਪੋਸਟ ਦੀ ਵਰਤੋਂ ਬੰਦ ਕਰਨ ਦਾ ਫੈਸਲਾ ਕੀਤਾ, ਜਿਸ ਨਾਲ ਛੋਟੇ ਕਾਰੋਬਾਰਾਂ ਨੂੰ ਪ੍ਰਤੀ ਦਿਨ ਸੌ ਮਿਲੀਅਨ ਡਾਲਰ ਤੋਂ ਵੱਧ ਦਾ ਨੁਕਸਾਨ ਹੋਇਆ। ਕੈਨੇਡਾ ਪੋਸਟ ਨੇ ਦੋ ਹਜ਼ਾਰ ਚੌਵੀ 'ਚ ਇੱਕ ਦਸ਼ਮਲਵ ਤਿੰਨ ਬਿਲੀਅਨ ਡਾਲਰ ਤੋਂ ਵੱਧ ਦੇ ਸੰਚਾਲਨ ਘਾਟੇ ਦੀ ਰਿਪੋਰਟ ਕੀਤੀ, ਜਿਸ ਨਾਲ ਆਮਦਨ ਦੋ ਹਜ਼ਾਰ ਤੇਈ ਦੇ ਮੁਕਾਬਲੇ ਅੱਠ ਸੌ ਮਿਲੀਅਨ ਡਾਲਰ ਘਟ ਗਈ। ਕੈਨੇਡਾ ਦੇ ਬੀ ਸੀ 'ਚ ਇੱਕ ਸਾਊਥ ਏਸ਼ੀਅਨ ਔਰਤ ਨੂੰ ਜ਼ਬਰਦਸਤੀ ਚੁੱਕ ਕੇ ਲਿਜਾਣ ਦੀ ਵੀਡੀਓ ਜਾਰੀ ਕਰਦਿਆਂ ਐਬਸਫੋਰਡ ਪੁਲਿਸ ਵੱਲੋਂ ਲੋਕਾਂ ਤੋਂ ਮਦਦ ਮੰਗੀ ਗਈ ਹੈ। ਪੁਲਿਸ ਮੁਤਾਬਕ ਐਤਵਾਰ ਰਾਤ ਤਕਰੀਬਨ ਨੌ ਵੱਜ ਕੇ ਤੇਰਾਂ ਮਿੰਟ ਤੇ ਮਕੈਲਮ ਰੋਡ ਦੇ ਇੱਕ ਪਾਰਕਿੰਗ ਲਾਟ 'ਚ ਇੱਕ ਔਰਤ ਵੱਲੋਂ ਚੀਕਾਂ ਮਾਰਨ ਦੀ ਇਤਲਾਹ ਗਸ਼ਤ ਕਰ ਰਹੇ ਅਫਸਰਾਂ ਨੂੰ ਮਿਲੀ।
ਕਾਲ ਕਰਨ ਵਾਲੇ ਨੇ ਦੱਸਿਆ ਕਿ ਵੀਹ ਪੱਚੀ ਸਾਲ ਦੀ ਇੱਕ ਸਾਊਥ ਏਸ਼ੀਅਨ ਔਰਤ ਖੁਦ ਨੂੰ ਇੱਕ ਮਰਦ ਤੋਂ ਦੂਰ ਕਰਨ ਦਾ ਯਤਨ ਕਰ ਰਹੀ ਸੀ, ਪਰ ਉਹ ਵਾਰ-ਵਾਰ ਉਸ ਨੂੰ ਖਿੱਚ ਕੇ ਹਰੇ ਰੰਗ ਦੇ ਫੋਰਡ ਪਿਕਅਪ ਟਰੱਕ ਵੱਲ ਲਿਜਾ ਰਿਹਾ ਸੀ। ਪੁਲਿਸ ਅਫਸਰ ਮੌਕਾ-ਏ ਵਾਰਦਾਤ ਤੇ ਪੁੱਜੇ, ਪਰ ਉਸ ਵੇਲੇ ਤੱਕ ਪਿਕਅਪ ਟਰੱਕ ਉੱਥੋਂ ਜਾ ਚੁੱਕਾ ਸੀ। ਪੁਲਿਸ ਵੱਲੋਂ ਆਲੇ-ਦੁਆਲੇ ਦੇ ਇਲਾਕੇ 'ਚ ਉਸ ਦੀ ਭਾਲ ਕੀਤੀ ਗਈ, ਪਰ ਕੋਈ ਉੱਗ-ਸੁੱਗ ਨਾ ਲੱਗ ਸਕੀ। ਬਾਅਦ 'ਚ ਪੁਲਿਸ ਨੇ ਪਾਰਕਿੰਗ ਲਾਟ 'ਚ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਹਾਸਲ ਕਰਦਿਆਂ ਇਸ ਨੂੰ ਜਨਤਕ ਕਰ ਦਿੱਤਾ ਤੇ ਲੋਕਾਂ ਨੂੰ ਅਪੀਲ ਕੀਤੀ ਕਿ ਜੇ ਕਿਸੇ ਕੋਲ ਘਟਨਾ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਉਹ ਜਾਂਚਕਰਤਾਵਾਂ ਨਾਲ ਛੇ ਜ਼ੀਰੋ ਚਾਰ ਅੱਠ ਪੰਜ ਨੌਂ ਪੰਜ ਦੋ ਦੋ ਪੰਜ ਤੇ ਸੰਪਰਕ ਕਰੇ। ਪੁਲਿਸ ਨੇ ਪਿਕਅਪ ਟਰੱਕ ਦੇ ਡਰਾਈਵਰ ਦਾ ਹੁਲੀਆ ਜਾਰੀ ਕਰਦਿਆਂ ਦੱਸਿਆ ਕਿ ਉਸ ਦਾ ਸਰੀਰ ਪਤਲਾ, ਵਾਲ ਕਾਲੇ ਅਤੇ ਘਟਨਾ ਵੇਲੇ ਉਸਨੇ ਹਲਕੇ ਰੰਗ ਦੇ ਸ਼ਾਰਟਸ ਅਤੇ ਟੀ-ਸ਼ਰਟ ਪਾਈ ਹੋਈ ਸੀ। ਸ਼ੱਕੀ ਦੀ ਉਮਰ ਵੀਹ ਪੱਚੀ ਸਾਲ ਦੱਸੀ ਜਾ ਰਹੀ ਹੈ। ਅਮਰੀਕਾ ਜਾਣ ਲਈ ਆਪਣੇ ਨੈਕਸਸ ਟਰੈਵਲ ਕਾਰਡਾਂ ਦਾ ਨਵੀਨੀਕਰਨ ਕਰ ਰਹੇ ਜਾਂ ਨਵੇਂ ਕਾਰਡਾਂ ਲਈ ਅਰਜ਼ੀ ਦੇ ਰਹੇ ਕੈਨੇਡੀਅਨਜ਼ ਨੂੰ ਹੁਣ ਇਹ ਦੱਸਣਾ ਹੋਵੇਗਾ ਕਿ ਉਹ ਮਰਦ ਹਨ ਜਾਂ ਔਰਤ, ਭਾਵੇਂ ਉਹ ਟਰਾਂਸਜੈਂਡਰ ਜਾਂ ਗੈਰ ਬਾਈਨਰੀ ਹੋਣ। ਇਹ ਬਦਲਾਅ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਕਾਰਜਕਾਰੀ ਹੁਕਮਾਂ ਤੋਂ ਬਾਅਦ ਆਇਆ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਅਮਰੀਕੀ ਸਰਕਾਰ ਹੁਣ ਸਿਰਫ ਮਰਦ ਅਤੇ ਔਰਤ ਲਿੰਗ ਨੂੰ ਹੀ ਮਾਨਤਾ ਦੇਵੇਗੀ। ਅਮਰੀਕੀ ਪਾਸਪੋਰਟਾਂ ਤੇ ਹੋਰ ਪਛਾਣ ਦਸਤਾਵੇਜ਼ਾਂ ਤੇ ਹੁਣ ਐਕਸ ਜੈਂਡਰ ਮਾਰਕ ਜਾਰੀ ਨਹੀਂ ਕੀਤਾ ਜਾਂਦਾ। Immigration ਵਕੀਲਾਂ ਨੇ ਕਿਹਾ ਹੈ ਕਿ ਗੈਰ ਬਾਈਨਰੀ ਜਾਂ ਟਰਾਂਸ ਕੈਨੇਡੀਅਨਜ਼ ਨੂੰ ਨੈਕਸਸ ਲਈ ਮਰਦ ਜਾਂ ਔਰਤ ਦੀ ਲਿੰਗ ਪਛਾਣ ਚੁਣਨ ਲਈ ਮਜਬੂਰ ਕਰਨ ਦਾ ਕੈਨੇਡਾ ਦਾ ਫੈਸਲਾ ਮਨੁੱਖੀ ਅਧਿਕਾਰਾਂ ਬਾਰੇ ਚਿੰਤਾਵਾਂ ਪੈਦਾ ਕਰਦਾ ਹੈ ਤੇ ਕੈਨੇਡਾ 'ਚ ਸੰਵਿਧਾਨਕ ਆਧਾਰ ਤੇ ਅਦਾਲਤੀ ਚੁਣੌਤੀ ਦਾ ਕਾਰਨ ਬਣ ਸਕਦਾ ਹੈ। ਨੈਕਸਸ ਪ੍ਰੋਗਰਾਮ ਨੂੰ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਅਤੇ U S Customs and Border Protection ਦੁਆਰਾ ਸਾਂਝੇ ਤੌਰ ਤੇ ਚਲਾਇਆ ਜਾਂਦਾ ਹੈ ਤੇ ਇਸ ਨੂੰ ਘੱਟ ਜੋਖਮ ਵਾਲੇ ਯਾਤਰੀਆਂ ਲਈ ਦੋਵਾਂ ਦੇਸ਼ਾਂ ਵਿਚਕਾਰ ਸਰਹੱਦੀ ਲਾਂਘਿਆਂ ਨੂੰ ਤੇਜ਼ ਕਰਨ ਲਈ ਤਿਆਰ ਕੀਤਾ ਗਿਆ ਹੈ। ਨੈਕਸਸ ਕਾਰਡਾਂ ਦੇ ਧਾਰਕ, ਜੋ ਪੰਜ ਸਾਲਾਂ ਲਈ ਵੈਧ ਹੁੰਦੇ ਨੇ, ਆਮ ਤੌਰ ਤੇ ਸੁਰੱਖਿਆ ਜਾਂਚਾਂ ਵਿੱਚੋਂ ਵਧੇਰੇ ਤੇਜ਼ੀ ਨਾਲ ਲੰਘ ਸਕਦੇ ਨੇ। ਅਮਰੀਕੀ ਸਰਕਾਰ ਨੇ ਪੁਸ਼ਟੀ ਕੀਤੀ ਹੈ ਕਿ ਅਮਰੀਕਾ ਐਕਸ ਜੈਂਡਰ ਮਾਰਕਰ ਵਾਲੇ ਕੈਨੇਡੀਅਨ ਪਾਸਪੋਰਟਾਂ ਨੂੰ ਮਾਨਤਾ ਦੇਣਾ ਜਾਰੀ ਰੱਖ ਰਿਹਾ ਹੈ। ਸੀ ਬੀ ਐਸ ਈ ਨੇ ਕਿਹਾ ਹੈ ਕਿ ਕੈਨੇਡੀਅਨਸ ਕੋਲ ਐਕਸ ਵਾਲੇ ਵੈਧ ਨੈਕਸਸ ਕਾਰਡਾਂ ਨੂੰ ਵੀ ਅਜੇ ਵੀ ਮਾਨਤਾ ਦਿੱਤੀ ਜਾਵੇਗੀ, ਪਰ ਜਦੋਂ ਕੈਨੇਡੀਅਨ ਆਪਣੇ ਕਾਰਡ ਦਾ ਨਵੀਨੀਕਰਨ ਕਰਦੇ ਨੇ ਜਾਂ ਨਵੇਂ ਕਾਰਡ ਲਈ ਅਰਜ਼ੀ ਦਿੰਦੇ ਨੇ ਤਾਂ ਉਹ ਆਪਣੇ ਜੈਂਡਰ ਮਾਰਕਰ ਵਜੋਂ ਐਕਸ ਦੀ ਚੋਣ ਨਹੀਂ ਕਰ ਸਕਦੇ। L G B T Q immigration 'ਚ ਮੁਹਾਰਤ ਰੱਖਣ ਵਾਲੀ ਸਮਿਥ immigration ਲਾਅ ਦੀ ਸਾਰਾ ਮਿਖਾਇਲ ਨੇ ਕਿਹਾ ਕਿ ਕੈਨੇਡਾ ਵੱਲੋਂ ਇਸ ਨੀਤੀ ਨੂੰ ਲਾਗੂ ਕਰਨਾ ਬਹੁਤ ਪਰੇਸ਼ਾਨੀ ਵਾਲਾ ਹੈ। ਉਹਨਾਂ ਕਿਹਾ ਕਿ ਟਰੰਪ ਪ੍ਰਸ਼ਾਸਨ ਦੀਆਂ ਟਰਾਂਸ ਅਤੇ ਗੈਰ ਬਾਈਨਰੀ ਲੋਕਾਂ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਪੱਖਪਾਤੀ ਨੀਤੀਆਂ ਹੁਣ ਕੈਨੇਡੀਅਨ ਨਾਗਰਿਕਾਂ ਤੱਕ ਵੀ ਪਹੁੰਚ ਰਹੀਆਂ ਨੇ ਤੇ ਉਹਨਾਂ ਨੂੰ ਪ੍ਰਭਾਵਿਤ ਕਰ ਰਹੀਆਂ ਨੇ। ਇਸ ਵਕੀਲ ਨੇ ਸਵਾਲ ਕੀਤਾ ਕਿ ਆਟਵਾ ਨੇ ਅਜਿਹਾ ਨੀਤੀ ਤੇ ਕਿਉਂ ਸਹਿਮਤੀ ਦਿੱਤੀ ਜੋ ਕੈਨੇਡੀਅਨਸ ਦੇ ਮਨੁੱਖੀ ਅਧਿਕਾਰਾਂ ਨੂੰ ਪ੍ਰਭਾਵਿਤ ਕਰਦੀ ਹੈ। ਸੀ ਬੀ ਐਸ ਏ ਨੇ ਪੁਸ਼ਟੀ ਕੀਤੀ ਕਿ ਕੈਨੇਡਾ ਦੀ ਨੈਕਸਸ ਕਾਰਡ ਨੀਤੀ 'ਚ ਬਦਲਾਅ ਟਰੰਪ ਦੇ ਕਾਰਜਕਾਰੀ ਹੁਕਮ ਤੋਂ ਬਾਅਦ ਹੋਇਆ, ਜੋ ਫਰਵਰੀ 'ਚ ਲਾਗੂ ਹੋਇਆ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ।
ਅਮਰੀਕਾ ਤੋਂ ਕੈਨੇਡਾ ਵੜਨ ਦੀ ਕੋਸ਼ਿਸ਼ ਕਰਦੇ ਚੁਤਾਲੀ ਲੋਕ ਕਾਬੂ, ਟਰੱਕ ਦੇ ਪਿੱਛੇ ਲੁਕੇ ਤਿੰਨ ਕਥਿਤ ਤਸਕਰ ਵੀ ਕੀਤੇ ਗਏ ਗ੍ਰਿਫਤਾਰ। ਕੈਨੇਡਾ ਕਰੇਗਾ ਆਈ ਐੱਮ ਪੀ 'ਚ ਕ੍ਰਾਂਤੀਕਾਰੀ ਤਬਦੀਲੀ, ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦੀ ਮੁਹਾਰਤ ਹੋਵੇਗੀ ਲਾਜ਼ਮੀ। ਆਉਂਦੇ ਕੁਝ ਦਿਨਾਂ 'ਚ ਹੋਵੇਗੀ ਟਰੰਪ ਤੇ ਕਾਰਨੀ ਵਿਚਾਲੇ ਗੱਲਬਾਤ, ਲਬਲਾਨ ਨੇ ਦੋਵਾਂ ਦੇਸ਼ਾਂ ਵਿਚਾਲੇ ਛੇਤੀ ਗੱਲਬਾਤ ਦੀ ਉਮੀਦ ਜਤਾਈ। ਕੈਨੇਡਾ ਦੇ ਵਿੱਤ ਤੇ ਵਿਦੇਸ਼ ਮੰਤਰੀ ਵਪਾਰਕ ਗੱਲਬਾਤ ਲਈ ਮੈਕਸੀਕੋ ਪਹੁੰਚੇ, ਪ੍ਰਧਾਨ ਮੰਤਰੀ ਕਾਰਨੀ ਦੀ ਫੇਰੀ ਤੋਂ ਪਹਿਲਾਂ ਹੋ ਰਹੀ ਹੈ ਇਹ ਯਾਤਰਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.